ਹੁਣੇ ਹੁਣੇ ਨਾ ਜੋ ਲੋਕਾਂ ਦੇ ਪ੍ਰਤੀ ਇੱਥੇ ਜਾਣਕਾਰੀ ਮੈਨੂੰ ਮਿਲੀ ਹੈ ਵੀ ਜੋ ਨੂਰਪੁਰ ਬੇਦੀ ਬੱਸ ਸਟੈਂਡ ਦੇ ਬਿਲਕੁਲ ਬਾਹਰ ਤੇ ਵਾਟਰ ਸਪਲਾਈ ਦੇ ਬਿਲਕੁਲ ਥੋੜ੍ਹਾ ਜਿਹਾ ਸਾਹਮਣੇ ਇੱਕ ਡਿਵਾਈਡਰ ਹੈ, ਡਿਵਾਈਡਰ ਤੇ ਨਾਲ ਬੱਸ ਟਕਰਾਈ। ਇੱਥੇ ਜੋ ਦੱਸ ਰਹੇ, ਡਿਵਾਈਡਰ ਤੇ ਕੋਈ ਸੇਫਟੀ ਵਗੈਰਾ ਕੁਛ ਨਹੀਂ ਹੈ, PWD ਨੇ ਲਗਾਇਆ ਹੋਇਆ, ਜੋ ਇੱਥੇ ਦੇ ਲੋਕ ਦੱਸ ਰਹੇ ਹੈ। ਫਿਲਹਾਲ ਇਹੀ ਜਾਣਕਾਰੀ ਹੈ, ਬਾਕੀ ਜਿੱਦਾਂ ਹੀ ਤੁਹਾਨੂੰ ਹੋਰ ਜਾਣਕਾਰੀ ਮਿਲਦੀ ਹੈ, ਤੁਹਾਨੂੰ ਦਿੰਦੇ ਹਾਂ। ਛੋਟੀਆਂ ਮੋਟੀਆਂ ਸੱਟਾਂ ਲੱਗੀਆਂ, ਬਚਾਅ ਹੋ ਗਿਆ। ਜਿਸ ਹਿਸਾਬ ਨਾਲ ਬੱਸ ਪਲਟੀ ਤੀ, ਬਚਾਅ ਹੋਣ ਦਾ ਕੋਈ ਲੱਗ ਨਹੀਂ ਰਿਹਾ ਸੀ, ਪਰ ਪਰਮਾਤਮਾ ਨੇ ਬਚਾ ਰੱਖਿਆ। ਛੋਟੀਆਂ ਮੋਟੀਆਂ ਸੱਟਾਂ ਲੱਗੀਆਂ, ਕੁਝ ਨੁਕਸਾਨ ਨਹੀਂ ਹੋਇਆ।
ਜੀ ਆਪਣੇ ਬਰਾਤ ਭਾਈ ਆਪਣੇ ਬਹਿਲ ਪਿੰਡ ਤੋਂ ਆਈ ਹੈ, ਹਿਮਾਚਲ ਪ੍ਰਦੇਸ਼ ਬਿਲਾਸਪੁਰ ਚ ਪੈਂਦਾ ਆਪਣਾ।
ਕਿੱਥੋਂ ਆਈ ਬਰਾਤ?
ਆਪਣਾ 20-25 ਲੇਡੀਜ਼ ਸਾਰੇ ਵਿੱਚ ਬੱਸ ਵੀ ਲੇਡੀਜ਼ ਸੀਗੇ, ਸਟਾਫ ਜੋ ਵੀ ਹੈ ਨਾ ਲੇਡੀਜ਼ ਸੀਗੇ, ਮਾਤਾਵਾਂ ਭੈਣਾਂ ਸੀਗੇ ਸਾਡੀ ਜੋ ਵੀ ਹੈ, ਬੱਚੇ ਸੀਗੇ ਛੋਟੇ ਛੋਟੇ ਸਾਲ ਸਾਲ 2-2 ਸਾਲ ਦੇ, ਜਿਨ੍ਹਾਂ ਦੇ ਸੱਟਾਂ ਵੀ ਲੱਗੀ ਹੋਈਆਂ। ਇੱਧਰ ਹਸਪੀਟਲ ਲੈ ਕੇ, ਇੱਧਰ ਪਰਲੀ ਸਾਈਡ ਰਾਣਾ ਹਸਪੀਟਲ ਉੱਧਰ ਲੈ ਗਏ ਆ। ਸੱਟਾਂ ਸਾਰਿਆਂ ਦੇ ਲੱਗੀ ਆ ਤਕਰੀਬਨ ਆਲਮੋਸਟ, ਜਿਨ੍ਹਾਂ ਦੇ ਫੇਟ ਵੱਜੀ ਇਦਾਂ ਹੀ ਸਾਰਿਆਂ ਦੇ ਉਹ ਸੀਟਾਂ ਤੋਂ ਗਿਰੇ ਥੱਲੇ, ਕਿਸੇ ਦੇ ਸ਼ੋਲਡਰ ਤੇ ਆ, ਕਿਸੇ ਦੇ ਲੱਕ ਤੇ, ਕਿਸੇ ਦੇ ਸਿਰ 'ਚ ਲੱਗੀਆਂ, ਸਾਰਿਆਂ ਦੇ ਲੱਗੀਆਂ ਆ ਭਾਈ ਸੱਟਾਂ। ਮੇਨ ਕਾਰਨ ਭਾਜੀ ਦੇਖੋ ਤੁਸੀਂ ਰੋਡ ਤੇ ਦੇਖੋ ਜਾ ਕੇ, ਕੋਈ ਉਹ ਨਹੀਂ ਡਿਵਾਈਡਰ ਲੱਗਿਆ, ਡਿਵਾਈਡਰ ਲਾਇਆ ਵਾ 2-2.5 ਫੁੱਟ ਹਾਈਟ ਹੈ ਇਹਦੀ, ਕੋਈ ਇਹਦੇ ਤੇ ਉਹ ਸਾਈਨ ਬੋਰਡ ਦੱਸੋ ਮੈਨੂੰ ਕੋਈ ਰੋਡ ਤੇ ਲੱਗਾ ਕੋਈ?
PWD ਦੀ ਲਾਪਰਵਾਹੀ ਹੈ।
ਇਹ NH ਦੇ ਅੰਡਰ ਆਉਂਦਾ ਜਾਂ PWD ਦੇ ਅੰਡਰ ਆਉਂਦਾ, ਇਹ ਮੈਨੂੰ ਭਾਜੀ ਨਹੀਂ ਪਤਾ। ਇਹ ਦੇਖੋ ਕੋਈ ਵੀ ਰੋਡ ਤੇ ਸਾਈਨ ਬੋਰਡ ਨਹੀਂ ਲੱਗਿਆ ਵਾ। ਉੱਪਰ ਤਾਂ 1 ਘੰਟਾ ਤੋਂ ਉੱਪਰ ਹੋ ਗਿਆ ਭਾਜੀ ਜੋ ਹੋਇਆ ਵਾ ਐਕਸਰਾ, ਇੱਕ ਕਹਿੰਦੇ ਆਪਾਂ ਐਕਸੀਡੈਂਟ। ਕੋਈ ਵੀ ਪ੍ਰਸ਼ਾਸਨ ਦਾ ਬੰਦੇ ਬੇਸ਼ੱਕ ਆਏ ਆ, ਆਪਣੇ ਪੁਲਿਸ ਵਾਲੇ ਆਏ ਆ, ਪਰ ਨਾ ਇਹਦੇ ਕੋਈ ਰਿਕਵਰੀ ਹੈ, ਨਾ ਕੋਈ JCB machine ਆਈ ਹੈ ਹਾਲੇ ਤੱਕ, ਨਾ ਕੋਈ ਹੈਡਰ ਆਇਆ ਹੈ ਜੋ ਇਹਨੂੰ ਚੱਕ ਕੇ ਸਾਈਡ ਤੇ ਕਰੀਏ। ਬਾਈ ਚਾਂਸ ਇਸ ਬੱਸ ਦੇ ਥੱਲੇ ਕੋਈ ਬੱਚਾ ਆ ਜਾਂਦਾ, ਕੋਈ ਮਾਤਾ ਭੈਣ ਆ ਜਾਂਦੀ ਸਾਡੀ, ਕੋਈ ਜੋ ਇੱਧਰੋਂ ਰਾਹਗੀਰ ਜਾਂਦੇ ਆ ਉਹ ਥੱਲੇ ਆ ਜਾਂਦੇ, ਉਹ ਤਾਂ ਫਿਰ ਥੱਲੇ ਦੱਬ ਕੇ ਮਰ ਗਏ ਸੀਗੇ ਭਾਜੀ। ਜਿਸ ਹਿਸਾਬ ਨਾਲ 1.5 2 ਘੰਟਾ ਹੋ ਗਿਆ ਉਹਨਾਂ ਨੂੰ। ਇਹ ਤਾਂ ਭਾਜੀ ਫਿਰ ਤੁਹਾਨੂੰ ਪਤਾ ਹੀ ਹੈ।
ਇੱਕ ਨਾ ਬੱਸ ਪਲਟੀ ਹੈ।
ਬੱਸ ਵਾਲੇ ਨੂੰ ਜਦੋਂ ਬਰਾਤੋਂ ਆਏ ਆਪਾਂ, ਉਹਨਾਂ ਨੂੰ ਸਾਨੂੰ ਪਤਾ ਲੱਗਿਆ ਵੀ ਇੱਥੇ ਐਕਸੀਡੈਂਟ ਹੋਇਆ। ਆਪਾਂ ਉੱਥੋਂ ਆਏ, ਇੱਥੇ ਪਹੁੰਚੇ ਨਾ ਜਿਸ ਟਾਈਮ ਆ ਗਏ, ਬੱਸ ਵਾਲੇ ਨੇ ਮੈਨੂੰ ਇੱਕ ਗੱਲ ਕਹੀ, ਜਦੋਂ ਆਪਾਂ ਉਹਨੂੰ ਪੁੱਛਿਆ ਵੀ ਕੀ ਗੱਲ ਹੋਈ, ਕਹਿੰਦਾ ਮੈਂ ਦੂਜੇ ਗੇਅਰ ਸੀਗਾ ਭਾਜੀ, ਸਾਹਮਣੇ ਲਾਈਟ ਵੱਜੀ, ਕਹਿੰਦਾ ਭਾਜੀ।
ਤੇਜ਼ ਚੱਲ ਨਹੀਂ ਸਕਦੇ, ਇੱਥੇ ਕਿਤੇ ਤੇਜ਼ ਚੱਲ ਪੂਗੇ?
ਉਹਨੇ ਇੱਕ ਹੀ ਗੱਲ ਕਹੀ ਆ ਭਾਜੀ ਮੈਨੂੰ, ਕਹਿੰਦਾ ਦੂਜੇ ਗੇਅਰ 'ਚ ਸੀਗੇ ਭਾਜੀ ਆਪਾਂ, ਕਹਿੰਦਾ ਸਾਹਮਣੇ ਲਾਈਟਾਂ ਵੱਜੀਆਂ ਆ ਕੇ, ਫੋਗ ਲਾਈਟਾਂ ਸੀਗੀਆਂ, ਕਹਿੰਦਾ ਮੇਰੇ ਸਾਹਮਣੇ ਅੱਖਾਂ 'ਚ ਵੱਜੀਆਂ, ਉਸ ਤੋਂ ਬਾਅਦ ਮੈਨੂੰ ਨਹੀਂ ਦਿਖਿਆ। ਕਹਿੰਦਾ ਡਿਵਾਈਡਰ ਦੇ ਉੱਪਰ ਗੱਡੀ ਚੜ੍ਹ ਗਈ, ਸਿੱਧੀ ਥੱਲੇ ਪਈ।
ਸ਼ਰਾਬ ਤਾਂ ਨਹੀਂ ਪੀਤੀ ਸੀ ਕੋਈ ਡਰਾਈਵਰ ਨੇ?
ਨਹੀਂ ਭਾਜੀ, ਇਹ ਤਾਂ ਸਰਦਾਰ ਸੀਗਾ ਵੈਸੇ।
ਲੋਕ ਕਹਿ ਰਹੇ ਇੱਥੇ ਸ਼ਰਾਬ ਪੀਤੀ ਸੀ।
ਨਹੀਂ ਭਾਜੀ, ਇਹ ਕੋਈ ਨਹੀਂ ਸੀਗਾ।
ਕੋਈ ਗਹਿਣਾ ਗੁਣਾ ਵੀ ਗੁਆਚਿਆ ਕਿਸੇ
ਗਹਿਣਾ ਭਾਜੀ ਸਾਢੇ 1.5 2 ਲੱਖ ਦਾ ਸੀਗਾ ਇੱਕ ਮਾਤਾ ਦਾ ਜੀ।
ਕਿਹਦੇ ਗੁਆਚੇ? ਲੇਡੀਜ਼
ਮਾਤਾ ਹੀ ਸੀਗੇ ਸਾਡੇ, ਹਾਂਜੀ, ਉਹਨਾਂ ਦਾ ਸੀਗਾ ਜੀ।
ਜਦੋਂ ਰਿਪੋਰਟ ਲਿਖਾਓ।
ਰਿਪੋਰਟ ਲਿਖਾਵਾਂਗੇ ਭਾਜੀ, ਪਰ ਹਾਲੇ ਦੇਖ ਰਹੇ ਆਪਾਂ, ਜਦੋਂ ਬੱਸ ਸਾਈਡ ਕਰਾਂਗੇ, ਥੱਲੇ ਨੀਚੇ ਜੇ ਮਿਲ ਜਾਏ ਤਾਂ ਵਧੀਆ ਗੱਲ ਹੈ, ਰਿਪੋਰਟ ਲਿਖਾਉਣ ਦੀ ਨਾ ਜ਼ਰੂਰਤ ਪਵੇ ਸਾਨੂੰ।
ਚਲੋ ਫਿਰ ਧਿਆਨ ਰੱਖੋ ਇੱਥੇ ਰੱਖੋ ਆਪਣਾ ਇੱਕ।
ਠੀਕ ਹੈ ਭਾਜੀ, ਓਕੇ ਓਕੇ ਭਾਜੀ, ਓਕੇ।
ਭਾਜੀ, ਇੱਕ ਗੱਲ ਤੁਹਾਨੂੰ ਹੋਰ ਦੱਸ ਦਵਾਂ।
ਜੈਨ ਜੀ।
ਹਾਂਜੀ।
ਮੈਂ ਕਿਹਾ ਸਰ, ਕਿਆ ਹੋਇਆ ਹੁਣ ਬੱਸ ਪਲਟਾ?
ਇਹ ਇੱਕ ਨਾ ਆਪਣੀ ਇਨਫੋਰਮੇਸ਼ਨ ਆਈ ਸੀ ਵੀ ਕੋਈ ਬੱਸ ਸਟੈਂਡ ਦੇ ਨੇੜੇ ਜਿਹੜੀ ਸਵਾਰੀ ਨਾਲ ਬੱਸ ਪਲਟ ਗਈ। ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਡਿਊਟੀ ਅਫਸਰ ਵੀ ਮੌਕੇ ਤੇ ਪਹੁੰਚ ਗਏ ਸੀਗੇ, ਤਾਂ ਉਸ ਟਾਈਮ ਜੋ ਦੇਖਿਆ ਕਿ ਜੋ ਦੱਸਿਆ ਲੋਕਾਂ ਨੇ, ਇੱਕ ਬੱਸ ਪਲਟ ਗਈ ਸੀ ਕਿ ਇਹ ਐਕਚੁਅਲ ਚ ਆਪਣੇ ਲੋਕਲ ਪਿੰਡ ਕਰਤਾਰਪੁਰ ਪੈਂਦਾ ਹੈ, ਉੱਥੇ ਨਾਨਕ ਛੱਕ ਦੇ ਕੇ ਆ ਰਹੇ ਸੀਗੇ। ਸੋ ਇੱਥੇ ਹੁਣ ਪਤਾ ਨਹੀਂ ਡਰਾਈਵਰ ਦੀ ਅੱਖਾਂ 'ਚ ਕੀ ਲਾਈਟ ਪਈ, ਕੀ ਟੈਕਨੀਕਲ ਇਸ਼ੂ ਆਇਆ, ਤਾਂ ਜਿਹੜੀ ਉਹ ਬੱਸ ਪਲਟ ਗਈ। ਇਹ 'ਚ ਕਰੀਬ 50 ਸਵਾਰੀਆਂ ਸੀਗੀਆਂ। ਉਹਨਾਂ ਨੂੰ ਤੁਰੰਤ ਮੌਕੇ ਤੇ ਜਿਹੜਾ ਹੈਗਾ ਆਮ ਪਬਲਿਕ ਨੇ ਵੀ ਔਰ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਨੂੰ ਬੱਸ ਤੋਂ ਸੇਫਲੀ ਬਾਹਰ ਕੀਤਾ। ਸੋ ਜਿਨ੍ਹਾਂ ਦੇ ਮਾਮੂਲੀ ਜਿਹੀਆਂ ਸੱਟਾਂ ਹੈਗੀਆਂ, ਉਹਨਾਂ ਫਿਰ ਵੀ ਐਂਟੀਸਪੇਸ਼ਨ ਲਈ ਜਿਹੜਾ ਨੇੜੇ ਦੇ ਸਿਵਲ ਹਸਪੀਟਲ ਵਗੈਰਾ ਔਰ ਪ੍ਰਾਈਵੇਟ ਹਸਪੀਟਲ ਹੈਗੇ ਆ, ਉੱਥੇ ਪਹੁੰਚਾਇਆ ਗਿਆ।
ਲੱਗਦਾ ਕੋਈ ਸ਼ਰਾਬ ਪੀਤੀ ਸੀ ਡਰਾਈਵਰ ਨੇ ਕੁਛ?
ਦੇਖੋ ਜੀ, ਫਿਲਹਾਲ ਤਾਂ ਹੁਣ ਇਹ ਆਪਾਂ ਸਾਰਾ ਚੈੱਕ ਕਰ ਰਹੇ ਹਾਂ, ਕਿਉਂਕਿ ਮੌਕੇ ਤੇ ਫਿਲਹਾਲ ਤਾਂ ਡਰਾਈਵਰ ਸਭ ਤੋਂ ਪਹਿਲਾਂ ਸੀਗਾ ਜ਼ਰੂਰੀ ਮੁੱਢਲੀ ਸਹਾਇਤਾ। ਉਹ ਹੁਣ ਦੇਖਾਂਗੇ ਕਿ ਡਰਾਈਵਰ ਨੂੰ ਵੀ ਹਸਪੀਟਲ ਲੈ ਗਏ ਕਿ ਡਰਾਈਵਰ ਕਿੱਥੇ ਹੈ, ਉਹ ਆਪਾਂ ਚੈੱਕ ਕਰ ਰਹੇ ਹਾਂ।
ਬਾਕੀ ਤਾਂ ਠੀਕ ਹੈ ਸਰ?
ਬਾਕੀ ਸਾਰਾ ਠੀਕ ਹੈ ਜੀ, ਸੇਫ ਹੈ ਸਰ।
ਵੈਸੇ ਤਾਂ ਪਲਟਣ ਤੋਂ ਲੱਗ ਰਿਹਾ ਨਾ ਰਿਹਾ ਉੱਤੇ ਕੋਈ ਸਿਸਟਮ।
ਦੇਖੋ ਜੀ, ਹੁਣ ਆਪਾਂ ਕੀ ਇਸ਼ੂ ਆਇਆ ਉਹ ਤਾਂ ਹੁਣ ਡਰਾਈਵਰ ਨੂੰ ਪਤਾ ਕਰਕੇ ਵੀ ਕੋਈ ਟੈਕਨੀਕਲ ਇਸ਼ੂ ਆਇਆ, ਕੀ ਪ੍ਰੋਬਲਮ ਆਈ, ਕੋਈ ਸਟੀਅਰਿੰਗ ਪ੍ਰੋਬਲਮ ਆ ਗਈ, ਉਹ ਆਪਾਂ ਹੁਣ ਛਾਣਬੀਣ ਕਰਾਂਗੇ ਜੀ।
ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ। ਆਮ ਤੌਰ ਤੇ ਪੰਜਾਬ ਦੇ ਵਿੱਚ ਰਵਾਇਤ ਹੈ, ਲੋਕ ਪੁਲਿਸ ਨੂੰ ਥੈਂਕਲੈਸ ਕਹਿੰਦੇ ਆ। ਪੁਲਿਸ 2 ਘੰਟੇ ਬਾਅਦ ਆ ਗਈ, 3 ਘੰਟੇ ਬਾਅਦ ਆ ਗਈ। ਇੱਥੇ ਐਸਐਚਓ ਸਾਹਿਬ 15 ਮਿੰਟ ਦੇ ਵਿੱਚ ਪਹੁੰਚ ਗਏ ਆ। ਜਦੋਂ ਮੈਂ ਇੱਥੇ ਪਹੁੰਚਿਆ, ਅੱਜ ਮੈਂ ਨੰਗਲ ਗਿਆ ਸੀ ਨੂਰਪੁਰ ਬੇਦੀ ਦੇ ਲੰਬੜਦਾਰ ਸਾਹਿਬ ਦੇ ਪੁੱਤ ਦੇ ਵਿਆਹ ਨੂੰ। ਸਿੱਧਾ ਮੈਂ ਜਦੋਂ ਰਸਤੇ 'ਚ ਆ ਰਿਹਾ ਸੀ, ਉਹਦੇ ਘਰ ਜਾਣਾ ਸੀਗਾ, ਤਾਂ ਪ੍ਰੀਤਮ ਸਿੰਘ ਥਾਣੇਦਾਰ, ਹੋਰ ਮੁਲਾਜ਼ਮ ਪਹਿਲੇ ਫਸਟ ਏਡ ਦੇਣ ਲੱਗੇ ਤੇ ਮੌਕੇ ਤੇ 15 ਮਿੰਟ ਬਾਅਦ ਐਸਐਚਓ ਸਾਹਿਬ ਆ ਗਏ। ਇਹ ਬੇਨਤੀ ਮੇਨ ਮੇਰੀ ਸਰਕਾਰ ਨੂੰ ਇਹ ਹੈ, ਜਦ ਇਹ ਹੈ ਹੀ ਨਹੀਂ 6 ਲਾਈਨ, 4 ਲਾਈਨ, ਤਾਂ ਡਿਵਾਈਡਰ ਦਾ ਕਿਉਂ ਪੰਗਾ ਪਾਇਆ ਹੋਇਆ? ਡਿਵਾਈਡਰ ਨੂੰ ਪੱਟੋ, ਲੋਕਾਂ ਦੀ ਜਾਨ ਬਚਾਓ। ਆ 25 30 ਬੱਚੇ, 25 30 ਛੋਟੀਆਂ ਸਾਡੀਆਂ ਭੈਣਾਂ, ਲੇਡੀਜ਼, ਮਾਤਾਵਾਂ, ਬਜ਼ੁਰਗ, ਸਾਰਿਆਂ ਸੱਟਾਂ ਲੱਗ ਗਈਆਂ। ਕਿਸੇ ਦੇ ਸਿਰ 'ਚ ਲੱਗ ਗਈ, ਕਿਸੇ ਦੇ ਕੰਨ 'ਚ ਲੱਗ ਗਈ। 10 ਉਧਰ ਪਰਲੇ ਪਾਸੇ ਰੇਹੜੀਆਂ ਖੜੀਆਂ ਦੀਆਂ, ਬੱਸ ਉਲਟ ਗਈ। ਜੇ ਉੱਪਰ ਕਿਸੇ ਦੇ ਗਿਰ ਜਾਂਦੀ ਬੱਸ ਤਾਂ ਪੰਜ ਸੱਤ ਬੰਦੇ ਭਈਏ ਮਰ ਜਾਣੇ ਤੇ ਬਿਹਾਰ ਦੇ। ਇਹ ਤੁਸੀਂ ਕਿਉਂ ਨਹੀਂ ਡਿਵਾਈਡਰ ਨੂੰ ਪਟਾਉਂਦੇ? ਇਹ ਤੋਂ ਪਹਿਲਾਂ ਵੀ ਪਹਿਲੇ 3-4 ਸਾਲ ਦੇ ਵਿੱਚ ਘੱਟੋ ਘੱਟ 20 ਹਾਦਸੇ ਹੋਏ। ਦੱਸੋ ਪੰਨੂ ਜੀ, ਹੋਏ ਕਿ ਨਹੀਂ ਹੋਏ? ਸਾਡੀ ਐਮਐਲਏ ਸਾਹਿਬ ਤੋਂ ਮੰਗ ਹੈ, ਸਾਡੀ ਪ੍ਰਸ਼ਾਸਨ ਤੋਂ ਮੰਗ ਹੈ, ਡੀਸੀ ਸਾਹਿਬ ਤੋਂ ਮੰਗ ਹੈ, ਇਹਨੂੰ ਡਿਵਾਈਡਰ ਨੂੰ ਪਟਾਓ। ਇਹਦੀ ਕੋਈ ਲੋੜ ਨਹੀਂ ਹੈਗੀ ਇੱਥੇ। ਜੇ ਤੁਸੀਂ ਡਿਵਾਈਡਰ ਲਾ ਕੇ ਰੱਖਣਾ, ਆ ਚਿੱਟੀ ਪੱਟੀ ਦਿਖਾਓ ਜੀ, ਚਿੱਟੀ ਪੱਟੀ ਕਿੱਧਰ ਹੈ? ਉਹ ਪਰਲੇ ਪਾਸੇ ਆਓ ਮਾੜਾ ਜਿਹਾ, ਆਓ ਇੱਧਰ, ਇੱਧਰ ਆਓ, ਇੱਧਰ ਆਓ।
ਆਓ, ਆਹ ਦਿਖਾਓ, ਆਹ ਦਿਖਾਓ ਜੀ, ਆਹ ਦੇਖੋ, ਆਹ ਚਿੱਟੀ ਪੱਟੀ ਹੈਗੀ। ਜਦ ਚਿੱਟੀ ਪੱਟੀ ਲਾਈ ਵੀ ਹੈ, ਤਾਂ ਇਹਦੇ ਬਾਹਰ ਰੇਹੜੀਆਂ ਕਿਉਂ ਖੜਦੀਆਂ? ਜੇ ਪ੍ਰਸ਼ਾਸਨ ਨੇ ਕੋਈ ਪ੍ਰਬੰਧ ਕੀਤਾ ਜਾਂ ਨੂਰਪੁਰ ਬੇਦੀ ਪੰਚਾਇਤ ਨੇ ਕੋਈ ਪ੍ਰਬੰਧ ਕਰਨਾ, ਤਾਂ ਚਿੱਟੀ ਪੱਟੀ ਦੇ ਅੰਦਰ ਰੇਹੜੀਆਂ ਲਵਾਓ। ਰੇਹੜੀਆਂ ਤਾਂ
ਭਾਜੀ ਕਿੰਨੇ ਅੰਦਰ, ਉਹ ਵੀ ਦੇਖੋ, 4 ਮੀਟਰ ਅੰਦਰ ਹੁੰਦਾ ਉਹ ਜੀ।
ਚਲੋ 4 ਮੀਟਰ, 1 ਮੀਟਰ, ਚਿੱਟੀ ਪੱਟੀ ਦੇ ਅੰਦਰ ਤਾਂ ਕਰ ਦਿਓ। ਛੋਟੀ ਜੀ ਸੜਕ ਹੈ ਬਈ, ਤੁਸੀਂ ਡਿਵਾਈਡਰ ਲਾਇਆ ਵਾ। ਆ ਵਿਚਾਰੇ ਸਾਡੇ ਆਏ ਵੇ, ਵਿਆਹ ਤੋਂ ਆਏ ਵੇ ਆ, ਵਿਆਹ ਦਾ ਹਾਲ ਰਹਿ ਗਿਆ ਇਹਨਾਂ ਦਾ ਹੁਣ।
ਭਾਜੀ, ਹਾਂ, ਵਿਆਹ ਹਾਲ।
ਲੋਕ ਮਰਦੇ ਦੇਖਣੇ, ਜੇ ਮਰ ਜਾਣਾ ਉਹ ਤੋਂ ਬਾਅਦ ਫੇਰ ਕਹਿਣਾ ਹੁਣ ਅਸੀਂ ਮਰਿਆਂ ਨੂੰ 2 ਲੱਖ, ਘਾਇਲਾਂ ਨੂੰ 50-50 ਹਜ਼ਾਰ ਰੁਪਈਆ, ਪੱਟੀਆਂ ਨੂੰ 25-25 ਹਜ਼ਾਰ ਰੁਪਈਆ। ਇਹ ਕਿੰਨੇ ਕੁ ਚਿਰ ਇਹੀ ਕੰਮ ਹੋਈ ਜਾਣਾ? ਕੋਈ ਹੈ ਹੀ ਨਹੀਂ ਸੁਣਵਾਈ। ਭਗਵੰਤ ਮਾਨ ਜੀ, ਤੁਹਾਨੂੰ ਵੋਟਾਂ ਪਾਈਆਂ ਤੀਆਂ ਲੋਕਾਂ ਨੇ, ਇਸ ਕਰਕੇ ਵੋਟਾਂ ਪਾਈਆਂ ਤੀਆਂ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਇਹ ਘਾਲਾ ਮਾਲਾ ਕਰਦੀਆਂ ਤੀਆਂ, ਇਹ ਬੰਦ ਹੋ ਜਾਣਾ। ਪਰ ਤੁਹਾਡੇ ਆਉਣ ਤੋਂ ਬਾਅਦ ਵੀ ਇਹੀ ਕਿੱਥੇ ਗਈ ਤੁਹਾਡੀ ਟ੍ਰੈਫਿਕ ਪੁਲਿਸ ਭਾਈ?
ਉਹੀ ਚੱਲ ਰਿਹਾ ਸੇਮ ਸਾਰਾ।
ਉਹ ਕਿੱਥੇ ਗਈ ਜਿਹੜੀ ਤੁਸੀਂ ਰੋਡ ਪਰ ਲਾਈ ਵੀ ਐਕਸੀਡੈਂਟ ਪੁਲਿਸ? ਇਹ ਤਾਂ ਗੱਡੀ ਨਹੀਂ ਆਈ ਤੁਹਾਡੀ। ਕਿੰਨੇ ਘੰਟੇ ਹੋ ਗਏ ਜੀ ਐਕਸੀਡੈਂਟ ਹੋਏ ਨੂੰ? ਹਜੇ ਤਾਂ ਗੱਡੀ ਨਹੀਂ ਆਈ ਤੁਹਾਡੀ। ਭਗਵੰਤ ਮਾਨ ਜੀ, ਤੁਹਾਨੂੰ ਕਿਸੇ ਨੇ ਦੱਸਿਆ ਨਹੀਂ?
ਭਾਈ, ਹੈਡਰ ਨਹੀਂ ਆਇਆ ਤਾਂ ਕਿਆ
ਓਕੇ। ਦੁਕਾਨਦਾਰ ਵੀਰ ਜਿਹੜਾ ਆਪਣਾ ਸਮਾਨ ਵੀ ਰੱਖ ਲੈਂਦੇ ਆ, ਅਸੀਂ ਉਹਨਾਂ ਨੂੰ ਵੀ ਰੋਕ ਨਹੀਂ ਸਕਦੇ ਕਿ ਦੁਕਾਨਦਾਰ ਵੀਰਾਂ ਨੇ ਆਪਣੀ ਦੁਕਾਨਦਾਰੀ ਚਲਾਣੀ ਹੈ। ਪਰ ਇਹ ਪ੍ਰਸ਼ਾਸਨ ਤੋਂ ਮੰਗ ਹੈ, ਜਿਹੜਾ ਡਿਵਾਈਡਰ ਹੈ, ਇਹਦੀ ਲੋੜ ਨਹੀਂ, ਇਹਨੂੰ ਪਟਾ ਦਿਓ, ਕਿਉਂਕਿ ਪਹਿਲਾਂ ਵੀ ਇੱਥੇ ਬਹੁਤ ਹਾਦਸੇ ਹੋਲੇ ਆ। ਪਿੱਛੇ ਜੇ ਤੁਸੀਂ ਦੇਖਿਆ, ਸਨੈਕਰ ਦੇ ਵਿੱਚ ਟਰੱਕ ਵੱਜ ਗਿਆ। ਉਹ ਤੋਂ ਪਹਿਲਾਂ ਦੋ ਦਿਨ ਹੋਰ ਇੱਥੇ ਜਿਹੜੇ ਛੋਟੇ ਟੈਂਪੂ ਪਲਟੇ। ਹਰ ਸਾਲ ਇੱਥੇ 10-12 ਜਿਹੜੇ ਕਹਿ ਲਓ ਬਈ ਹਾਦਸੇ ਹੁੰਦੇ ਆ। ਅੱਜ ਤਾਂ ਛੋਟੇ ਛੋਟੇ ਬੱਚਿਆਂ ਦੇ ਕੰਨਾਂ ਦੇ ਵਿੱਚ ਸੱਟਾਂ ਲੱਗੀਆਂ, ਮਾਤਾਵਾਂ ਭੈਣਾਂ ਦੇ ਸੱਟਾਂ ਲੱਗੀਆਂ, ਜਿਹੜੇ ਕਿ ਪੱਟੀ ਕਰਵਾਉਣ ਦੇ ਲਈ ਸਿੰਘਪੁਰ ਹਸਪੀਟਲ ਦੇ ਵਿੱਚ ਗਏ ਆ। ਇਹ ਸਰਕਾਰ ਨੂੰ ਬੇਨਤੀ ਹੈ, ਡੀਸੀ ਸਾਹਿਬ ਨੂੰ ਬੇਨਤੀ ਹੈ, ਇਹ ਸਾਡੇ ਸਤਿਕਾਰਯੋਗ ਨੂਰਪੁਰ ਬੇਦੀ ਪੰਚਾਇਤ ਨੂੰ ਵੀ ਬੇਨਤੀ ਹੈ, ਭਾਈ ਤੁਸੀਂ ਇੱਕ ਜਿਹੜਾ ਰੈਜ਼ੋਲੂਸ਼ਨ ਪਾ ਕੇ ਡੀਸੀ ਸਾਹਿਬ ਨੂੰ ਭੇਜੋ, ਐਮਐਲਏ ਸਾਹਿਬ ਨੂੰ ਭੇਜੋ, ਸੀਐਮ ਸਾਹਿਬ ਨੂੰ ਭੇਜੋ ਤੇ ਡਿਵਾਈਡਰ ਨੂੰ ਪਟਾਓ। ਇਹਦੀ ਕੋਈ ਲੋੜ ਨਹੀਂ ਹੈਗੀ ਹੈ। ਇਹ ਡਿਵਾਈਡਰ ਉੱਥੇ ਲੱਗਦਾ ਜਿੱਥੇ ਸੜਕ ਬਹੁਤ ਚੌੜੀ ਹੋਵੇ, 4 ਲੇਨ ਹੋਵੇ, 6 ਲੇਨ ਹੋਵੇ। ਇੱਥੇ ਤਾਂ ਲੇਨ ਦੋ ਹੈ, ਫਿਰ ਸਮਾਨ ਰੱਖ ਲੈਂਦੇ, ਫਿਰ ਬੱਸ ਅੱਡੇ ਸਵਾਰੀਆਂ ਚੜ੍ਹਨੀਆਂ ਹੁੰਦੀਆਂ, ਉਹ ਬੱਸ ਦਾ ਹਾਦਸਾ ਹੋ ਗਿਆ। ਇਹ ਕੋਈ ਨੈਚੁਰਲ ਹਾਦਸਾ ਨਹੀਂ ਹੋਇਆ ਵੀ ਐਕਸੀਡੈਂਟ ਹੋਣਾ ਤਾਂ ਹੋ ਲਿਆ। ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਲੋਕਾਂ ਦੀ ਜਿਹੜੀ ਕਹਿ ਲਓ ਵੀ ਨਾ ਸਮਝ ਕਰਕੇ ਹੋਇਆ।
ਜਿਨ੍ਹਾਂ ਨੇ ਇੱਥੇ ਡਿਵਾਈਡਰ ਦੇ ਉੱਪਰ ਕਹਿ ਲਓ ਵੀ ਰਾਜਨੀਤੀ ਕੀਤੀ ਹੈ। ਹੁਣ ਇਹਨੂੰ ਪਟਾ ਦਿਓ, ਬਥੇਰਾ ਤੁਹਾਡਾ ਸਿੱਕਾ ਚੱਲ ਲਿਆ ਲੋਕਾਂ ਦੇ ਨਾ। ਤੁਸੀਂ ਜਿਹੜੇ ਉਹ ਕਹਿ ਲਓ ਬਈ ਤੁਸੀਂ ਬਹੁਤ ਜ਼ਿਆਦਾ ਜਿਹੜੇ ਤੁਸੀਂ ਦੁਰਸੀਸਾ ਲੈਣੀ ਆ, ਉਹ ਨਾ ਲਓ। ਇਹਨੂੰ ਪਟਾਓ ਡਿਵਾਈਡਰ ਨੂੰ, ਇਹ ਮੰਗ ਹੈ ਲੋਕਾਂ ਦੀ।
Hello, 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 hello.